Ludhiana ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ। ਤਾਜ਼ਾ ਮਾਮਲਾ Ludhiana ਦੇ ਹੈਬੋਵਾਲ ਤੋਂ ਸਾਹਮਣੇ ਆਇਆ, ਜਿੱਥੇ ਮੁਹੱਲੇ ਦੇ ਵਿੱਚ ਖੜੀ ਇੱਕ ਗੱਡੀ ਦੀ ਜਿਹੜੀ ਬੈਟਰੀ ਹੈ ਉਹ ਚੋਰੀ ਕਰ ਲਈ ਗਈ ਹੈ। ਇਹ ਸਾਰੀ ਜਿਹੜੀ ਘਟਨਾ CCTV ਦੇ ਵਿੱਚ ਕੈਦ ਵੀ ਹੋਈ ਹੈ। ਤੇ ਦੂਜੇ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੈਬੋਵਾਲ ਏਰੀਆ ਦੇ ਜਿਹੜੇ ਮੁਹੱਲਾ ਵਾਸੀ ਨੇ, ਉਹਨਾਂ ਦਾ ਕਹਿਣਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਤਕਰੀਬਨ ਇਹ ਤੀਸਰੀ ਜਾਂ ਚੌਥੀ ਜਿਹੜੀ ਵਾਰਦਾਤ ਹੈ ਹੋਈ ਹੈ, ਜਿਹਦੇ ਵਿੱਚ ਕਾਰਾਂ ਦੇ ਵਿੱਚੋਂ ਜਿਹੜੀ ਬੈਟਰੀ ਹੈ ਉਹ ਆਰਾਮ ਦੇ ਨਾਲ ਚੋਰ ਜਿਹੜੇ ਨੇ ਬੇਖੌਫ ਹੋ ਕੇ ਨਿਕਾਲ ਕੇ ਲੈ ਜਾਂਦੇ ਨੇ। ਇਹ ਜਿਹੜੀ CCTV ਇਹ ਤੁਹਾਨੂੰ ਅਸੀਂ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ, ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੋਰ ਆਉਂਦਾ ਹੈ ਤੇ ਮਹਿਜ਼ 30 ਸੈਕਿੰਡ ਦੇ ਵਿੱਚ ਹੀ ਉਹ ਜਿਹੜੀ ਗੱਡੀ ਦੇ ਵਿੱਚੋਂ ਬੈਟਰੀ ਹੈ ਉਹ ਨਿਕਾਲਦਾ ਹੈ ਤੇ ਨਾਲ ਹੀ ਰਫੂ ਚੱਕਰ ਹੋ ਜਾਂਦਾ ਹੈ। ਤੇ ਦੂਜੇ ਪਾਸੇ ਸਾਰੀ ਘਟਨਾ ਦੀ ਜਿਹੜੀ ਜਾਣਕਾਰੀ ਹੈ ਹੈਬੋਵਾਲ ਪੁਲਿਸ ਚੌਂਕੀ ਨੂੰ ਜਦੋਂ ਦਰਜ ਕਰਾਈ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਹ ਚੋਰ ਦੀ ਪਛਾਣ ਕਰ ਰਹੇ ਹਾਂ, ਲਗਾਤਾਰ CCTV ਮੁਹੱਲੇ ਦੇ ਵਿੱਚ ਖਗਾਲ ਰਹੇ ਹਾਂ, ਬਹੁਤ ਜਲਦੀ ਜਿਹੜਾ ਇਹ ਚੋਰ ਫੜਿਆ ਜਾਏਗਾ। ਹੁਣ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੀ ਹੈ ਚੋਰ ਨੂੰ ਫੜਨ ਦੀ ਜਿਹੜੀ ਹੈ ਕਾਰਵਾਈ ਚੱਲਦੀ ਹੈ। ਜੁੜੇ ਰਹੋ Jan Hetaishi ਦੇ ਨਾਲ।